ਇੱਕ ਸ਼ਹਾਦਤ ਹੈ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਦੀ, ਜੋ ਅੱਜ ਦੇ ਦਿਹਾੜੇ ਹੋਈ। ਤੁਸੀਂ ਨਾ ਅਰਦਾਸ ਜਦੋਂ ਕਰਦੇ ਹੋ, ਕਈ ਸੱਜਣਾ ਨੇ ਨਾ ਇਹ, ਜੇ ਆਪ ਜੀ ਨੇ ਕਰਦਿਆਂ ਸੁਣਿਆ ਹੋਵੇ ਕਿਤੇ, ਉਹ ਕਈ ਵਾਰ ਇਹੋ ਜਿਹੇ ਸ਼ਬਦ ਵਰਤ ਵੀ ਦਿੰਦੇ ਆ। ਅਰਦਾਸ ਦੇ ਆਪਾਂ ਜਦੋਂ ਅਖੀਰਲੇ ਪਹਿਰੇ, ਸੱਤਵੇਂ ਪਹਿਰੇ ਦੇ ਦਰਸ਼ਨ ਕਰਦੇ ਹਾਂ ਨਾ, ਉੱਥੇ ਜਾ ਕੇ ਆਪਾਂ ਇਹ ਬਚਨ ਪੜ੍ਹਦੇ ਹਾਂ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਇਹਦੇ ਤੋਂ ਬਾਅਦ ਅਗਲਾ ਫਿਕਰਾ ਆ ਜਾਂਦਾ ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ। ਹੁਣ ਇਹ ਜਿਹੜਾ ਇੰਨੀ ਪੰਕਤੀ ਆ ਨਾ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਇਹ ਆਮ ਹਾਲਾਤਾਂ 'ਚ ਨਹੀਂ ਕਹੀ ਹੋਈ, ਕਿਉਂਕਿ ਇੱਕ ਸਮਾਂ ਆਇਆ ਹਕੂਮਤ ਦਾ, ਉਹਨਾਂ ਨੇ ਦਰਬਾਰ ਸਾਹਿਬ ਦੇ ਦਰਸ਼ਨਾਂ ਤੇ ਪਾਬੰਦੀ ਲਾ ਦਿੱਤੀ, ਇਸ਼ਨਾਨ ਤੇ ਪਾਬੰਦੀ ਲਾ ਦਿੱਤੀ। ਕਿਉਂ? ਉਹਨਾਂ ਨੂੰ ਜਦੋਂ ਉਹਨਾਂ ਪੁੱਛਿਆ ਵੀ ਇਹਨਾਂ ਦਾ ਇਹ ਜਿਹੜੀ ਸ਼ਕਤ ਆ, ਮੁੱਢ ਆ, ਉਹ ਕਿੱਥੇ ਆ ਜਿੱਥੋਂ ਇਹ ਸ਼ਕਤ ਲੈਂਦੇ, ਤਾਂ ਉਹਦੇ ਵਿੱਚ ਇਹ ਖਾਸ ਕਰਕੇ ਜ਼ਿਕਰ ਆਇਆ ਵੀ ਅੰਮ੍ਰਿਤਸਰ ਸਾਹਿਬ ਦੀ ਧਰਤੀ, ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿੱਥੇ ਦਰਸ਼ਨ ਕਰਦੇ ਆ, ਸਰੋਵਰ ਵਿੱਚ ਚੁੱਭਾ ਲਾਉਂਦੇ ਆ ਤੇ ਚੜ੍ਹਦੀ ਕਲਾ ਵੱਲ ਹੋ ਜਾਂਦੇ ਆ। ਉਹਨਾਂ ਆਖਿਆ ਉਸ ਸੋਮੇ ਨੂੰ ਬੰਦ ਕੀਤਾ ਜਾਏ। 1726 ਤੋਂ ਲੈ ਕੇ 1745 ਤੱਕ ਜ਼ਕਰੀਆ ਖਾਨ ਲਾਹੌਰ ਦਾ ਗਵਰਨਰ ਰਿਹਾ। ਤਿੰਨ ਵੱਡੇ ਸੂਬੇ ਸਨ ਉਦੋਂ, ਮੁਲਤਾਨ, ਸਰਹਿੰਦ ਤੇ ਲਾਹੌਰ, ਇਹ ਤਿੰਨ ਵੱਡੇ ਸੂਬੇ ਸਨ। ਜਿਹੜੇ ਛੋਟੇ ਸੂਬੇ ਨੇ ਉਹਦੇ ਵਿੱਚ jalandhar, Sultanpur ਸਾਹਿਬ ਇਹ ਵੀ ਆ ਜਾਂਦੇ ਸਨ। 1739 ਵਿੱਚ ਜਦੋਂ ਜ਼ਕਰੀਆ ਖਾਨ ਹਿੰਦੁਸਤਾਨ ਨੂੰ ਲੁੱਟ ਕੇ, ਦਿੱਲੀ ਦੇ ਵਿੱਚ ਏਡੀ ਵੱਡੀ ਲੁੱਟ ਕਰਕੇ, ਏਡੀ ਕਤਲੋ ਗਾਰਤ ਕਰਕੇ ਇੱਥੋਂ ਦਾ ਸਾਜੋ ਸਮਾਨ ਸਭ ਕੁਝ ਲੈ ਕੇ ਜਾ ਰਿਹਾ, ਕਿਸੇ ਦੇ ਡੌਲੇ ਨਹੀਂ ਫੜਕੇ ਉਦੋਂ ਵੀ ਮੈਂ ਰਾਸ਼ਟਰਵਾਦੀ ਹਾਂ, ਇਹੋ ਜਿਹਾ ਕੁਝ, ਸਭ ਵੜ ਗਏ ਖੁੱਡਾਂ 'ਚ। ਕਿੱਥੋਂ ਉਹ ਤੁਰਿਆ, ਕਿੱਥੋਂ ਉਹ ਕਾਬਲ ਕੰਧਾਰ ਤੋਂ ਤੁਰਿਆ ਤੇ ਦਿੱਲੀ ਤੱਕ ਗਿਆ, ਕੋਈ ਮਨੁੱਖ ਉਹਦੇ ਸਾਹਮਣੇ ਅੜ ਨਹੀਂ ਸਕਿਆ। ਲੇਕਿਨ ਜਦੋਂ ਸਭ ਕੁਝ ਲੁੱਟ-ਪਾਟ ਕਰਕੇ ਬਾਦਸ਼ਾਹ ਦੀ ਧੀਆਂ ਤੱਕ ਨੂੰ ਵਿਆਹ ਕੇ ਉਹ ਤੁਰਿਆ ਵਾਪਸ ਤੇ ਇੱਥੋਂ ਦੀ ਬਹੂ ਬੇਟੀਆਂ ਵੀ ਲੈ ਕੇ ਤੁਰਨ ਲੱਗਾ। ਅਬਦਾਲੀ ਇਸ ਵਕਤ ਉਹਦੇ ਨਾਲ ਸਿਪਾਹੀ ਦੇ ਰੂਪ ਦੇ ਵਿੱਚ ਸੀ।
ਤਾਂ ਉਹਨੂੰ ਫਿਰ ਘੇਰਿਆ ਗੁਰੂ ਕੇ ਸਿੱਖਾਂ ਨੇ। ਜਦੋਂ ਘੇਰਿਆ, ਉਹਦੇ ਤੋਂ ਬਹੁਤ ਕੁਝ ਲੁੱਟਿਆ ਕੀਤਾ। ਉਹ ਲਾਹੌਰ ਜਾ ਕੇ ਜ਼ਕਰੀਏ ਨੂੰ ਪੁੱਛਦਾ ਵੀ ਆਹ ਤਾਂ ਚੋਰਾਂ ਨੂੰ ਮੋਰ ਪੈਣ ਵਾਲਾ ਕੰਮ ਹੋ ਗਿਆ, ਵੀ ਮੈਂ ਹਿੰਦੁਸਤਾਨ ਨੂੰ ਲੁੱਟਿਆ, ਮੇਰੇ ਅੱਗੇ ਕੋਈ ਬੋਲਿਆ ਨਾ, ਇਹ ਮੈਨੂੰ ਲੁੱਟਣ ਵਾਲੇ ਕਿਹੜੇ ਜੰਮ ਪਏ? ਉਹ ਹੁਣ ਜਦੋਂ ਪੁੱਛ ਪੈ ਹੋਈ ਤੇ ਕਹਿਣ ਲੱਗਾ ਵੀ ਇਹ ਸਿੱਖ ਨੇ। ਕਹਿੰਦਾ ਇਹ ਸਿੱਖ ਨੇ। ਹੁਣ 1726 ਤੋਂ ਲੈ ਕੇ 1739 ਤੱਕ ਬਹੁਤ ਕੁਝ ਕੀਤਾ ਸੀ ਉਹਨੇ। 33 ਵਿੱਚ ਸਮਝੌਤਾ ਵੀ ਆਇਆ ਜਦੋਂ ਨਵਾਬੀ ਦੀ ਪੇਸ਼ਕਸ਼ ਹੋਈ। ਉਹ ਕਹਿੰਦਾ ਵੀ ਇਹ ਕਿੱਥੇ ਰਹਿੰਦੇ ਆ? ਜ਼ਕਰੀਆ ਵੀ ਦੱਸਦਾ, ਕਹਿੰਦਾ ਵੀ ਘਰ ਘਾਟ ਤੇ ਉਜਾੜ ਛੱਡੇ ਆ, ਜੰਗਲਾਂ 'ਚ ਇਤਿਆਦਿਕ ਇਸ ਢੰਗ ਦੇ ਨਾਲ ਸਮਾਂ ਗੁਜ਼ਾਰਦੇ ਨੇ। ਤੇ ਨਾਦਰ ਨੇ ਜ਼ਕਰੀਏ ਨੂੰ ਕਿਹਾ ਸੀ, ਕਹਿੰਦਾ ਵੀ ਮੈਨੂੰ ਇਹਨਾਂ ਵਿੱਚੋਂ ਬਾਦਸ਼ਾਹਤ ਦੀ ਬੋ ਆਉਂਦੀ ਹੈ, ਵੀ ਜੇ ਕੰਟਰੋਲ ਨਾ ਨਾ ਕੀਤਾ ਤੇ ਇਹਨਾਂ ਨੇ ਰਾਜ ਭਾਗ ਖੋਹ ਲੈਣਾ। ਜ਼ਕਰੀਏ ਨੂੰ ਇਹ ਗੱਲ ਜਾਂਦਾ, ਹੁਣ ਜ਼ਕਰੀਆ ਉਸ ਵਕਤ ਜਿਹੜਾ ਸੂਬੇਦਾਰ ਸੀ ਉਹ ਦਿੱਲੀ ਵੱਲੋਂ ਨਹੀਂ ਸੀ ਰਹਿ ਗਿਆ, ਉਹਨੇ ਨਾਦਰ ਸ਼ਾਹ ਦੀ ਅਧੀਨਤਾ ਸਵੀਕਾਰ ਕਰਕੇ ਨਾਦਰ ਵੱਲੋਂ ਸੂਬੇਦਾਰੀ ਲੈ ਲਈ ਸੀ। ਉਹਨੇ ਆਖਿਆ ਇਹਨਾਂ ਦਾ ਇਲਾਜ ਜਿਹੜਾ ਉਹ ਧਿਆਨ ਕਰ, ਨਹੀਂ ਤੇ ਤੇਰੀ ਵੀ ਕੁਰਸੀ ਬਚਣੀ ਨਹੀਂ ਹੋ। ਉਹਨੇ ਫਿਰ ਇਹੋ ਜਿਹਾ ਚੱਕਰ ਜਿਹੜਾ ਉਹ ਦਮਨ ਚੱਕਰ ਚਲਾਇਆ, ਜਿਹਦੇ ਵਿੱਚ ਉਸ ਸਮੇਂ ਦੇ ਦਰਮਿਆਨ ਸਿੱਖ ਦੀ ਖਬਰ ਦੇਣ ਵਾਲੇ ਨੂੰ 10 ਰੁਪਏ ਇਨਾਮ ਦਾ ਐਲਾਨ ਹੋ ਗਿਆ। ਜਿਸ ਵਕਤ ਇੱਕ ਸਿਪਾਹੀ ਦੀ ਜਿਹੜੀ ਤਨਖਾਹ ਉਹ 3 ਤੋਂ 4 ਰੁਪਏ ਹੁੰਦੀ ਸੀ ਸਿਰਫ, ਉਦੋਂ 10 ਰੁਪਏ ਕੇਵਲ ਦੱਸਣ ਵਾਲੇ ਨੂੰ ਵੀ ਇੱਧਰ ਇੱਕ ਸਿੱਖ ਵੇਖਿਆ, ਤੇ ਜਿਹੜਾ ਕੋਈ ਉਹਨੂੰ ਖਤਮ ਕਰ ਦਵੇ ਉਹਨੂੰ 25 ਰੁਪਏ ਇਨਾਮ। ਉਸ ਸਮੇਂ ਦੇ ਦਰਮਿਆਨ ਜਿਹਨੂੰ ਅਸੀਂ ਪੜ੍ਹਦੇ ਹਾਂ ਵੀ ਸਿੰਘਾਂ ਦੇ ਸਿਰਾਂ ਦੇ ਮੁੱਲ ਪਏ, ਉਹ ਇਸ ਢੰਗ ਨਾਲ ਪਾਏ ਗਏ। ਹੁਣ ਜਦੋਂ ਇਹ ਐਲਾਨ ਕਰ ਦਿੱਤਾ ਗਿਆ, ਸਿੰਘ ਜਿਹੜੇ ਨੇੜੇ ਤੇੜੇ ਕੋ ਵਿਚਰਦੇ ਸਨ, ਰੂਪੋਸ਼ ਹੋਣਾ ਪਿਆ ਉਹਨਾਂ ਨੂੰ। ਔਰ ਲੇਕਿਨ ਗੁਰੂ ਕੇ ਸਿੱਖਾਂ ਦੇ ਅੰਦਰ ਇਹ ਭਾਵਨਾ, ਉਹ ਕਿਤੇ ਰਾਤ ਬਰਾਤੇ ਜਾਂ ਭੇਸ ਬਦਲ ਕੇ ਆਉਂਦੇ ਤੇ ਦਰਬਾਰ ਸਾਹਿਬ ਦੀਦਾਰ ਵੀ ਕਰਦੇ ਤੇ ਇਸ਼ਨਾਨ ਵੀ ਕਰਦੇ। ਉਦੋਂ ਇਹ ਫਿਕਰਾ ਜੁੜਿਆ ਵੀ ਅਰਦਾਸ ਚ ਮੰਗਣ ਲੱਗ ਪਏ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ। ਕਹਿੰਦੇ ਜਦੋਂ ਉਹਨਾਂ ਨੇ ਇਸ ਤਰ੍ਹਾਂ ਕਰਕੇ ਇਸ਼ਨਾਨ ਕਰਨਾ, ਦਰਸ਼ਨ ਕਰਨੇ, ਦੀਦਾਰ ਕਰਨੇ, ਇਹ ਪੜਾਣਾ ਪਿੰਡ ਆ ਮਾਝੇ ਦੀ ਧਰਤੀ ਤੇ, ਪੜਾਣੇ ਪਿੰਡ ਦੇ ਰਹਿਣ ਵਾਲੇ ਦੋਨੋਂ ਭਾਈ ਬੋਤਾ ਸਿੰਘ ਤੇ ਭਾਈ ਗਰਜਾ ਸਿੰਘ, ਜਿਨ੍ਹਾਂ ਨੂੰ ਸਤਿਕਾਰ ਨਾਲ ਬਾਬਾ ਬੋਤਾ ਸਿੰਘ ਕਹਿੰਦੇ ਨੇ, ਬਾਬਾ ਗਰਜਾ ਸਿੰਘ।
ਇਹ ਇਸ ਕਿਤੇ ਆਏ ਨੇ ਮਾਰੂਥਲ ਵਾਲੇ ਪਾਸਿਓਂ ਚੱਲ ਕੇ ਇਸ਼ਨਾਨ ਕਰਨ ਵਾਸਤੇ ਦਰਬਾਰ ਸਾਹਿਬ, ਇਸ਼ਨਾਨ ਕਰ ਲਿਆ। ਹੁਣ ਉਦੋਂ ਜਰਨੈਲੀ ਸੜਕ ਤੇ ਸਫ਼ਰ ਨਹੀਂ ਸੀ ਹੋ ਸਕਦਾ, ਸੱਜੇ ਖੱਬੇ ਲੈ ਕੇ ਤੁਰਨਾ ਪੈਂਦਾ ਸੀ ਤੇ ਦਿਨ ਦੇ ਵਿੱਚ ਕਿਤੇ ਟਿਕ ਜਾਂਦੇ, ਰਾਤ ਨੂੰ ਸਫ਼ਰ ਕਰਦੇ। ਉਹ ਜਦੋਂ ਦਿਨ ਵੇਲੇ ਕਿਤੇ ਝਾੜੀਆਂ ਦੇ ਓਹਲੇ ਬੈਠੇ ਤੇ ਕਿਸੇ ਸਰੀਰ ਦੀ ਨਜ਼ਰ ਪੈ ਗਈ। ਹੁਣ ਭੇਸ ਬਦਲੋ, ਕਹਿੰਦਾ ਮੈਨੂੰ ਸਿੱਖ ਲੱਗਦੇ ਆ। ਉਹ ਕਹਿੰਦਾ ਨਹੀਂ, ਸਿੱਖ ਨਹੀਂ ਹੋ ਸਕਦੇ, ਸਿੱਖ ਤਾਂ ਕਹਿੰਦਾ ਖਤਮ ਹੋ ਗਏ ਆ, ਸਿੱਖ ਤੇ ਛੱਡੇ ਹੀ ਨਹੀਂ ਜ਼ਕਰੀਏ ਨੇ, ਸਭ ਖਤਮ ਹੋ ਗਿਆ, ਸਿੱਖ ਕਿੱਥੇ ਹੋ ਗਏ, ਸਿੱਖਾਂ ਦਾ ਤਾਂ ਬੀ ਤੱਕ ਨਹੀਂ ਬਚਿਆ। ਇਹੋ ਜਿਹੇ ਸ਼ਬਦ ਵਰਤੇ। ਉਹ ਕਹਿੰਦਾ ਨਹੀਂ, ਮੈਨੂੰ ਸਿੱਖ ਲੱਗਦੇ ਆ। ਕਹਿੰਦਾ ਦੂਸਰੀ ਗੱਲ, ਜੇ ਸਿੱਖ ਹੁੰਦੇ ਨਾ ਤੇ ਇਹਨਾਂ ਲੁੱਕ ਕੇ ਨਹੀਂ ਸੀ ਬਹਿਣਾ। ਕਹਿੰਦੇ ਸਿੱਖ ਤੇ ਲੁੱਕ ਕੇ ਬਵੇ? ਉਹ ਤਾਂ ਕਹਿੰਦੇ ਖਾਲਸਾ ਸੋਏ ਜੋ ਨਿੰਦਾ ਤਿਆਗੈ, ਖਾਲਸਾ ਸੋਏ ਜੋ ਲੜੈ ਹੋਏ ਆਗੈ। ਕਹਿੰਦੇ ਉਹਨਾਂ ਤਾਂ ਸਾਹਮਣੇ ਆਉਣਾ ਸੀ, ਇਸ ਤਰ੍ਹਾਂ ਲੁੱਕ ਕੇ ਨਹੀਂ ਬਹਿ ਸਕਦੇ। ਉਹਨਾਂ ਦੋਨਾਂ ਗੁਰਸਿੱਖਾਂ ਨੂੰ ਉਹਨਾਂ ਨੇ ਵੇਖਿਆ ਵੀ ਇਹ ਤਾਂ ਗੱਲ ਸਾਡੀ ਹੋਂਦ ਤੇ ਆ ਗਈ ਵੀ ਇੱਕ ਕਿਸੇ ਦੀ ਹਸਤੀ ਦੇ ਮਿਟ ਜਾਣ ਦਾ ਦਾਅਵਾ ਕਰਨਾ ਵੀ ਹੈ ਹੀ ਕੋਈ ਨਹੀਂ, ਨਾਮੋ ਨਿਸ਼ਾਨ ਨਹੀਂ ਰਿਹਾ। ਕਹਿੰਦੇ ਗੱਲ ਹੋਂਦ ਤੇ ਆ ਗਈ ਹੈ। ਦੋਨੋਂ ਉਸੇ ਵਕਤ ਹੀ ਜੈਕਾਰਾ ਛੱਡ ਕੇ ਤੇ ਸਾਹਮਣੇ ਆ ਗਏ, ਕਹਿੰਦੇ ਹਾਂ ਅਸੀਂ ਸਿੱਖ ਹਾਂ। ਤੇ ਨਾਲ ਦੀ ਨਾਲ ਉਹਨਾਂ ਨੇ ਜਦੋਂ ਆਪਣੇ ਹਥਿਆਰ ਕੱਢੇ, ਬਾਬਾ ਬੋਤਾ ਸਿੰਘ ਦੇ ਗਾਤਰੇ ਸ੍ਰੀ ਸਾਹਿਬ ਸੀ ਵੱਡੀ, ਹੱਥ ਵਿੱਚ ਇੱਕ ਸੋਟਾ ਸੀ ਲੱਕੜ ਦਾ ਮੋਟਾ ਜਿਹੜਾ, ਤੇ ਬਾਬਾ ਗਰਜਾ ਸਿੰਘ ਹੁਣਾਂ ਦੇ ਕੋਲ ਬਰਛਾ ਸੀ। ਕਹਿੰਦੇ ਉਹਨਾਂ ਨੇ ਵੀ ਅੱਗੋਂ ਹਥਿਆਰ ਕੀਤੇ ਤੇ ਉਹ ਢੇਰੀ ਕਰ ਦਿੱਤੇ ਉੱਥੇ ਦੇ ਉੱਥੇ। ਹੁਣ ਉਹ ਕਹਿੰਦੇ ਵੀ ਇਹ ਕਹਿੰਦੇ ਸਿੱਖ ਖਤਮ ਹੋ ਗਏ, ਪਰ ਆਪਾਂ ਇਹ ਬਾਤ ਦੱਸਣੀ ਹੈ ਬਈ ਅਸੀਂ ਜਿਉਂਦੇ ਹਾਂ ਅਜੇ, ਆਪਣੀ ਹੋਂਦ ਦਾ ਪ੍ਰਗਟਾਵਾ ਕਰਨਾ ਕਿ ਅਸੀਂ ਹਾਂ। ਉਹ ਕਹਿੰਦੇ ਵੀ ਇਹਦੇ ਲਈ ਕੀਤਾ ਕੀ ਜਾਏ? ਉਹ ਕਹਿੰਦੇ ਨਾਕਾ ਲਾ ਦਿਓ ਇੱਥੇ। ਉਦੋਂ ਇਹ ਜਿਹੜੀ ਜਰਨੈਲੀ ਸੜਕ ਆ ਨਾ, ਇਹ ਦੁਰਾਹੇ ਤੋਂ ਲੁਧਿਆਣੇ ਤੱਕ, ਲੁਧਿਆਣੇ ਤੋਂ ਜਿਹੜੀ ਆ ਨੂਰ ਮਹਿਲ ਨੂੰ ਜਾਂਦੀ ਸੀ। ਆ ਜਿਹੜਾ jalandhar ਵਾਲਾ ਨਾ, ਅੰਮ੍ਰਿਤਸਰ ਵਾਲਾ ਇਹ ਰੋਡ, ਇਹ 1858 ਚ ਬਣਿਆ ਅੰਗਰੇਜ਼ਾਂ ਦੇ ਵੇਲੇ, ਉਦੋਂ ਨਹੀਂ ਸੀ ਇਹ ਪਹਿਲਾਂ। ਇਸੇ ਕਰਕੇ ਤੁਹਾਨੂੰ ਉਹ ਮੀਨਾਰ ਉਧਰ ਦਿਸਣਗੇ। ਨੂਰ ਮਹਿਲ ਤੋਂ ਨਕੋਦਰ, ਨਕੋਦਰ ਤੋਂ ਫਿਰ ਤਰਨਤਾਰਨ ਸਾਹਿਬ ਦੇ ਵਿੱਚ ਦੀ ਇਧਰਲੇ ਪਾਸਿਓਂ ਸੜਕ ਲੰਘਦੀ ਸੀ। ਅੱਜ ਵੀ ਤੁਸੀਂ ਤਰਨਤਾਰਨ ਸਾਹਿਬ ਤੋਂ ਝਬਾਲ ਰੋਡ ਤੇ ਪਵੋਗੇ ਤੇ ਉਹਦੇ ਉੱਤੇ ਪਿੰਡ ਆਉਂਦਾ ਹੈ ਨੂਰਦੀਨ, ਔਰ ਉਹਦੇ ਤੋਂ ਅੱਗੇ ਸਰਾਏ ਅਮਾਨਤ ਖਾਂ, ਜਿਹੜੇ ਨਗਰ ਨੇ ਇਸ ਤਰ੍ਹਾਂ ਚੱਲਦੇ ਆ, ਅੱਜ ਵੀ ਉਹ ਸੜਕ ਲਾਹੌਰ ਵਾਲੇ ਪਾਸੇ ਨੂੰ ਜਾਂਦੀ। ਤਾਂ ਉੱਥੇ ਉਹਨਾਂ ਨੇ ਆ ਕੇ ਦੋਨਾਂ ਨੇ ਕਮਰ ਕੱਸੇ ਕੀਤੇ ਸੀ, ਇੱਕ ਨੇ ਕਮਰ ਕੱਸਾ ਖੋਲ੍ਹਿਆ ਤੇ ਬਰਛੇ ਤੇ ਬੰਨ੍ਹ ਕੇ ਨਾ ਉੱਚੀ ਥਾਂ ਤੇ ਝੰਡਾ ਝੁਲਾ ਦਿੱਤਾ। ਤੇ ਦੋ ਚੀਜ਼ਾਂ ਹੁੰਦੀਆਂ ਵੀ ਝੰਡਾ ਝੁਲਾ ਦਿੱਤਾ ਤੇ ਟੈਕਸ ਲੈਣਾ ਸ਼ੁਰੂ ਕਰ ਦਿੱਤਾ। ਤੇ ਜਿਹੜਾ ਕੋਈ ਲੰਘੇ ਉਹ ਆਂਹਦੇ ਜੀ ਖਾਲਸੇ ਦਾ ਰਾਜ ਹੋ ਗਿਆ, ਜਿਹਨੇ ਲੰਘਣਾ ਟੈਕਸ ਦਿਓ।
ਲੋਕ ਆਰਾਮ ਨਾਲ ਦੇਣ ਲੱਗ ਪਏ। ਕੋਈ ਸਰਕਾਰੀ ਵੀ ਬੰਦੇ, ਉਹ ਆਖਣਾ ਹੀ ਸਰਕਾਰੀ, ਉਹ ਕਹਿੰਦੇ ਸਰਕਾਰ ਇੱਥੇ ਤੁਰਕਾਂ ਦੀ ਨਹੀਂ, ਸਰਕਾਰ ਖਾਲਸੇ ਦੀ, ਇਸੇ ਕਰਕੇ ਤੁਹਾਨੂੰ ਵੀ ਟੈਕਸ ਦੇਣਾ ਪਏਗਾ। ਉਹ ਚੁੱਪ ਚਪੀਤੇ ਨਾ ਪੈਸੇ ਦੇਣ ਤੇ ਤੁਰੇ ਜਾਣ। ਬਾਬਾ ਬੋਤਾ ਸਿੰਘ ਤੇ ਗਰਜਾ, ਕਿਰਦਾਰ ਵੇਖਣਾ ਸਿੱਖੀ ਕੀ ਹੁੰਦੀ ਹੈ। ਉਹ ਕਹਿੰਦੇ ਵੀ ਇਹ ਆਪਾਂ ਮਾਇਆ ਇਕੱਠੀ ਕਰਨ ਲਈ ਥੋੜੀ ਇੱਥੇ ਖੜੇ ਹੋਏ ਆ। ਹੁਣ ਤਾਂ ਇਹੋ ਜਿਹੇ ਨਾ ਭੁੱਖੇ ਵੀ ਸਿਆਲ 'ਚ ਵੀ ਛਬੀਲਾਂ ਲਾ ਕੇ ਪੈਸੇ ਇਕੱਠੇ ਕਰੀ ਜਾਂਦੇ ਆ। ਉਹਨਾਂ ਆਖਿਆ ਵੀ ਆਪਾਂ ਆਪਣਾ ਕੰਮ ਜਿਹੜਾ ਉਹ ਮਾਇਆ ਥੋੜੀ ਇਕੱਠੀ ਕਰਨੀ ਸੀ, ਆਪਾਂ ਤੇ ਲਾਹੌਰ ਹਕੂਮਤ ਨੂੰ ਉਹਦੇ ਕੰਨਾਂ 'ਚੋਂ ਕੱਢਣਾ ਵੀ ਅਸੀਂ ਖਤਮ ਨਹੀਂ ਹੋਏ, ਅਸੀਂ ਜਿਉਂਦੇ ਆ। ਉਹਨਾਂ ਫਿਰ ਇੱਕ ਸਰਕਾਰੀ ਜਿਹੜਾ ਉੱਥੋਂ ਕੋਈ ਬੰਦੇ ਲੰਘੇ, ਉਹਨਾਂ ਨੂੰ ਆਖਿਆ ਸਾਡੀ ਚਿੱਠੀ ਦੇਈਂ ਜਾ ਕੇ ਜ਼ਕਰੀਏ ਨੂੰ। ਉਹ ਚਿੱਠੀ ਜਿਹੜੀ ਲਿਖੀ ਗਈ, ਉਹਨੂੰ ਤਵਾਰੀਖ ਗੁਰੂ ਖਾਲਸਾ ਦੇ ਵਿੱਚ ਵੀ ਲਿਖਿਆ ਗਿਆ। ਖਾਨੂ ਕੋਤਾ ਲਿਖਿਆ ਉਹਨੂੰ। ਖਾਨੂ ਕੋਤਾ ਦਾ ਭਾਵ ਹੁੰਦਾ ਵੀ ਜਿਵੇਂ ਛੋਟਾ ਮੋਟਾ ਕੋਈ ਅਹਿਲਕਾਰ ਹੋਵੇ। ਕਹਿੰਦੇ ਆਪਣੀ ਚਿੱਠੀ ਲਿਖਦਿਆਂ ਹੋਇਆਂ ਉਹਨੂੰ ਫਿਰ ਜਿਹੜਾ ਹੈ ਕਵਿਤਾ ਦਾ ਰੂਪ ਦਿੱਤਾ। ਕਹਿੰਦੇ ਚਿੱਠੀ ਲਿਖਤਮ ਸਿੰਘ ਬੋਤਾ, ਵਿੱਚ ਰਾਹੇ ਖਲੋਤਾ, ਹੱਥ ਵਿੱਚ ਰਾਖਤ ਸੋਟਾ ਮੋਟਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ। ਕਹਿੰਦੇ ਜਾ ਕੇ ਕਹਿ ਦੇਈਂ ਭਾਬੀ ਖਾਨੋ ਨੂੰ, ਜੋ ਕਹਿਤ ਸਿੰਘ ਬੋਤਾ। ਕਹਿੰਦੇ ਇਸ ਪ੍ਰਕਾਰ ਉਹਨਾਂ ਨੇ ਨਾ ਜਿਹੜੀ ਚਿੱਠੀ ਲਿਖ ਦਿੱਤੀ। ਜਦੋਂ ਚਿੱਠੀ ਲਿਖੀ ਭਾਬੀ ਖਾਨੋ ਤਾਂ ਆਖਿਆ, ਕਿਉਂਕਿ ਜ਼ਕਰੀਏ ਦੀ ਭੈਣ ਜਿਹੜੀ ਹੈ ਉਹ ਫੈਜ਼ੁੱਲਾ ਖਾਨ ਨੂੰ ਵਿਆਹੀ ਸੀ, ਫੈਜ਼ਲਪੁਰ ਪਿੰਡ ਜਿਹੜਾ ਉਹ ਮਾਝੇ 'ਚ ਪੈਂਦਾ ਸੀ। ਉਹ ਕਹਿੰਦੇ ਵੀ ਤੇਰੀ ਭੈਣ ਵੀ ਇੱਥੇ ਵਿਆਹੀ ਤੋਂ ਸਾਡੇ ਇਲਾਕੇ 'ਚ ਵਿਆਹੀ ਹੋਣ ਕਰਕੇ ਭਰਜਾਈ ਲੱਗਦੀ, ਅਸੀਂ ਉਹਨੂੰ ਵੀ ਸੁਨੇਹਾ ਦਿੰਦੇ ਵੀ ਆਪਣੇ ਭਰਾ ਨੂੰ ਸਮਝਾ ਲਾ। ਉਹ ਕਹਿੰਦੇ ਜਦੋਂ ਚਿੱਠੀ ਭੇਜੀ ਨਾ, ਉਹ ਗਈ ਜ਼ਕਰੀਏ ਦੇ ਕੋਲ ਤੇ ਜ਼ਕਰੀਆ ਤੜਫ ਉੱਠਿਆ ਵੀ ਮੈਨੂੰ ਖਾਨੂ ਕੋਤਾ, ਵੀ ਇਹ ਛੋਟਾ ਮੋਟਾ ਅਹਿਲਕਾਰ ਕਹਿੰਦੇ ਵੀ ਮੈਂ ਸਰਹੰਦ ਇੱਥੋਂ ਲਾਹੌਰ ਦਾ ਸੂਬੇਦਾਰ ਤੇ ਇਹਨਾਂ ਕੀ ਲਿਖਿਆ। ਉਹਨੇ ਫਿਰ ਡਰ ਵੇਖੋ ਵੀ ਹੈ ਦੋ ਨੇ ਵੀ ਪਤਾ ਲੱਗ ਗਿਆ, ਪਰ ਉਹਨੇ 200 ਸਿਪਾਹੀ ਜਿਹੜੇ ਨੇ ਜਲਾਲਦੀਨ ਦੀ ਕਮਾਨ ਹੇਠ ਭੇਜੇ, ਆਧੁਨਿਕ ਹਥਿਆਰ, ਬੰਦੂਕਾਂ ਇਤਿਆਦਿਕ ਦੇ ਕੇ ਉਹਨਾਂ ਦੱਸਿਆ ਵੀ ਉਹਨਾਂ ਕੋਲੇ ਸੋਟਾ ਤੇ ਇੱਕ ਬਰਛਾ ਇਤਿਆਦਿਕ ਕਿਸ ਤਰ੍ਹਾਂ। ਜਦੋਂ ਆਏ, ਉਹਨੇ ਬਿਨਾਂ ਕੁਝ ਕਰਨ ਤੋਂ ਪਹਿਲਾਂ 10 ਸਿਪਾਹੀ ਜਿਹੜੇ, ਪਹਿਲਾਂ ਤਾਂ ਕਹਿੰਦਾ ਵੀ ਤੁਸੀਂ ਸਮਰਪਣ ਕਰ ਦਿਓ, ਤੁਹਾਡੀ ਜਾਨ ਬਖਸ਼ੀ ਹੋ ਜਾਏਗੀ। ਉਹ ਕਹਿੰਦੇ ਵੀ ਇਸ ਕੰਮ ਲਈ ਥੋੜੀ ਨਾਕਾ ਲਾ ਕੇ ਬੈਠੇ ਆ, ਅਸੀਂ ਤਾਂ ਇਹ ਵਿਖਾਉਣਾ ਹੈ ਕਿ ਖਾਲਸਾ ਖਤਮ ਨਹੀਂ ਹੋਇਆ, ਖਾਲਸਾ ਜਿਉਂਦਾ ਹੈ, ਸਿੱਖ ਖਤਮ ਨਹੀਂ ਹੋਏ। ਕਹਿੰਦੇ ਜਦੋਂ ਪਹਿਲਾਂ ਉਹਨੇ 10 ਅੱਗੇ ਭੇਜੇ, ਉਹਨਾਂ ਗੁਰੂ ਕੇ ਪਿਆਰਿਆਂ ਨੇ ਇੱਕ ਦਾ ਤੇ ਉਹਨਾਂ ਨਿਸ਼ਾਨ ਬਣਾਇਆ ਸੀ, ਦੂਜਾ ਜਿਹੜਾ ਹੈ ਉਹ ਕਮਰ ਕੱਸਾ ਲੈ ਕੇ ਦੋਨਾਂ ਨੇ ਆਪਣੀਆਂ ਪਿੱਠਾਂ ਬੰਨ੍ਹ ਲਈਆਂ ਵੀ ਸਾਡੇ ਕੋਈ ਪਿੱਛੇ ਕੰਡ ਤੇ ਵਾਰ ਨਾ ਕਰੇ, ਦੋਨਾਂ ਪਾਸੇ ਘੇਰਾ ਪਾਉਣਗੇ ਤੇ ਸਾਡਾ ਮੁੱਖ ਹੀ ਹੋਵੇ ਲੜੀਏ। 10 ਦੇ 10 ਜਿਹੜੇ ਸਨ ਉਹ ਢੇਰੀ ਕਰ ਦਿੱਤੇ।
20 ਆਏ, 20 ਢੇਰੀ ਕਰ ਦਿੱਤੇ। ਹੁਣ ਉਹਨੇ ਵੇਖਿਆ ਵੀ ਇਸ ਤਰ੍ਹਾਂ ਤਾਂ ਸਾਰੇ ਦੇ ਸਾਰੇ ਮਾਰੇ ਜਾਣਗੇ, ਕੀ ਮੂੰਹ ਵਿਖਾਊਂ ਜਾ ਕੇ ਜ਼ਕਰੀਏ ਨੂੰ। ਫਿਰ ਉਹਨਾਂ ਨੇ ਗੋਲੀਆਂ ਵੀ ਚਲਾਈਆਂ, ਸਾਰੇ ਦੇ ਸਾਰੇ ਇਕੱਠੇ ਹੋ ਕੇ ਪਏ, ਪਰ ਉਹ ਗੁਰੂ ਕੇ ਪਿਆਰੇ ਦੋਨੋਂ ਅਖੀਰਲੇ ਸਵਾਸ ਤੱਕ ਲੜਦਿਆਂ ਹੋਇਆਂ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ, ਉਹਨਾਂ ਨੇ ਇਸ ਤਰ੍ਹਾਂ ਲੜਦਿਆਂ ਹੋਇਆਂ ਦੋ ਸਿੰਘਾਂ ਨੇ ਕੇਵਲ, ਗੁਰੂ ਕੇ ਪਿਆਰਿਆਂ ਨੇ ਆਪਣੀ ਹੋਂਦ ਦਾ ਸਬੂਤ ਦੇ ਕੇ ਸ਼ਹਾਦਤ ਦਾ ਜਾਮ ਪੀ ਗਏ। ਹੁਣ ਇਹ ਸ਼ਹਾਦਤ ਜਿਹੜੀ ਆ, ਇਸ ਗੱਲ ਲਈ ਏਡੀ ਵੱਡੀ ਹੈ ਕਿ ਜਿੱਥੇ ਆਖਿਆ ਸੀ ਵੀ ਸਿੱਖ ਖਤਮ ਹੋ ਗਏ ਨੇ, ਪਰ ਉਹਨਾਂ ਨੇ ਇਸ ਗੱਲ ਦਾ ਪ੍ਰਗਟਾਵਾ ਕੀਤਾ ਕਿ ਸਿੱਖ ਖਤਮ ਨਹੀਂ, ਜਿਉਂਦੇ ਨੇ। ਤੋ ਆਪਣੀ ਹੋਂਦ ਨੂੰ ਜਤਾਉਣ ਵਾਸਤੇ ਕੌਮਾਂ ਨੂੰ ਜਿਹੜਾ ਆ, ਉਹ ਇਹੋ ਜਿਹੇ ਕਾਰਜ ਕਰਨੇ ਪੈਂਦੇ। ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦੀ ਸ਼ਹਾਦਤ ਉਸ ਸਵੈਮਾਨ, ਉਸ ਅਣਖ ਤੇ ਇੱਜ਼ਤ ਦੀ ਪ੍ਰਤੀਕ ਹੈ, ਜਿਹਨੂੰ ਖਾਲਸੇ ਨੇ